ਅੱਜ ਸਾਨੂੰ ਦੁਪਹਿਰ ਸਮੇਂ ਇੱਕ ਇਤਲਾਹ ਮਿਲੀ ਸੀ ਸਿੱਧੂ ਹੋਟਲ, ਜੋ ਕਿ ਗੋਲਡ ਡਿੱਗੀ ਦੇ ਪਿਛਲੇ ਪਾਸੇ ਮੌਜੂਦ ਹੈਗਾ, ਕਿ ਉੱਥੇ ਰਕੇਸ਼ ਨਾਂ ਦਾ ਵਿਅਕਤੀ ਰੁਕਿਆ ਹੋਇਆ ਸੀਗਾ, ਉਸ ਦੀ ਡੈਥ ਹੋ ਗਈ ਆ। ਉਸ ਦੇ ਮੌਕੇ ਤੇ ਪਹੁੰਚ ਕੇ ਸਾਰਾ ਰਿਕਾਰਡ ਤੋਂ ਬਾਅਦ ਉਸ ਦੇ ਵਾਰਸਾਂ ਨੂੰ, ਉਹਦੇ ਪਤੇ ਤੋਂ ਬਾਅਦ ਉਸ ਦੇ ਵਾਰਸਾਂ ਨੂੰ ਬੁਲਾਇਆ ਗਿਆ। ਵਾਰਸਾਂ ਦੇ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਹਿਲਾਂ ਹੀ ਉਹਨਾਂ ਦੇ ਘਰੇ ਨਹੀਂ ਰਹਿੰਦਾ ਸੀ, ਇਹਨੂੰ ਬੇਸਿਕਲੀ ਬੇਦਖਲ ਕੀਤਾ ਹੋਇਆ ਸੀਗਾ, ਜਿਹੜਾ ਕਿ ਪਹਿਲਾਂ ਹੀ ਮਾੜੀ ਸੰਗਤ ਦਾ ਸ਼ੌਕੀਨ ਸੀ। ਇੱਥੇ ਆ ਕੇ ਰੁਕਿਆ, ਲੇਕਿਨ ਇਸ ਦੇ ਪਿਛਲੇ ਦੱਸਿਆ ਗਿਆ ਕਿ ਇਸ ਦੇ ਐਕਸੀਡੈਂਟ ਹੋਣ ਤੋਂ ਬਾਅਦ ਇਹਦੀ ਕੁਝ ਮੈਡੀਸਨਸ ਚੱਲਦੀ ਸੀਗੀ, ਲੇਕਿਨ ਫਿਲਹਾਲ ਅਸੀਂ ਇਹਦੀ ਸਿੱਧੀ ਨਜ਼ਰੇ ਜੋ ਕੋਈ ਇਸ ਗੱਲ ਦਾ ਨਹੀਂ ਪਤਾ ਲੱਗ ਸਕਿਆ ਕਿ ਇਸ ਦੀ ਕਿਹੜੀ ਡੈਥ ਹੈ, ਕਿਸ ਤਰ੍ਹਾਂ ਹੋਈ ਆ। ਇਸ ਲਈ ਅਸੀਂ ਘਰਦਿਆਂ ਦੇ ਬਿਆਨਾਂ ਤੇ 194 CrPC ਦੀ ਕਾਰਵਾਈ ਕੀਤੀ ਹੈਗੀ ਆ। ਉਸ ਦਾ ਕਿਹੜਾ ਹੈਗਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਹੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ। ਜਿੱਥੋਂ ਤੱਕ ਤਫਤੀਸ਼ ਦਾ ਸਵਾਲ ਆ, ਇਸ ਤਫਤੀਸ਼ ਦੇ ਅਸੀਂ ਐਂਗਲ ਦੇ ਵਿੱਚ ਉਹ ਕਿਸ ਦੇ ਨਾਲ ਰੁਕਿਆ ਸੀ, ਕਦੋਂ ਆ ਕੇ ਰੁਕਿਆ, ਕਿਵੇਂ ਗਿਆ ਜਾਂ ਕੀ ਹਾਲਾਤ ਹੋ ਸਕਦੇ, ਇਸ ਨੂੰ ਕਿਹੜਾ ਅਸੀਂ ਗਾਂਹ ਬਾਅਦ ਤਫਤੀਸ਼ ਦੇ ਵਿੱਚ ਜਿਹੜਾ ਹੈਗਾ ਅੱਗੇ ਰੱਖਾਂਗੇ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ ਸੀ ਔਰ ਕਿਸ ਦੇ ਨਾਲ ਰੁਕਿਆ ਸੀ? ਲੜਕੀ ਦਾ ਜ਼ਿਕਰ ਹੋ ਰਿਹਾ, ਲੜਕੀ ਕਿੱਥੋਂ ਦੀ, ਕੁਛ ਪਤਾ?
ਦੇਖੋ ਜੀ, ਇਹ ਤਫਤੀਸ਼ ਦਾ ਮੈਟਰ ਹੈਗਾ। ਇਸ ਦਾ ਜਿਹੜਾ ਐਡਰੈਸ ਹੈਗਾ ਲਹਿਰਾ ਕਲੋਨੀ, ਲਹਿਰਾ ਕਲੋਨੀ ਭੁੱਚੋ ਦਾ ਹੈਗਾ, ਲੇਕਿਨ ਆਪਣੇ ਕਿਸੇ ਸਾਥੀ ਨਾਲ ਇਹ ਰੁਕਿਆ ਹੋਇਆ ਸੀਗਾ।
ਕੌਣ ਸੀ ਸਾਥੀ, ਮੇਲ ਸੀ ਫੀਮੇਲ?
ਦੇਖੋ, ਇਹ ਤਫਤੀਸ਼ ਦਾ ਹਜੇ ਵਿਸ਼ਾ ਹੈਗਾ। ਲੜਕੀ ਫੀਮੇਲ ਸੀਗੀ, ਲੇਕਿਨ ਦੋਵਾਂ ਦੇ ਆਧਾਰ ਕਾਰਡ ਅਸੀਂ ਕਿਹੜੇ ਹੈਗੇ ਆ ਉੱਥੋਂ ਮੌਕੇ ਤੋਂ ਕਬਜ਼ੇ ਤੇ ਲੈ ਲਏ ਆ, ਰਜਿਸਟਰ ਨੂੰ ਲੈ ਲਿਆ ਤੇ ਕਿਹੜੀ ਹੈਗੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਡੈਡ ਬੋਡੀ ਕਿਸ ਕੰਡੀਸ਼ਨ ਚ ਮਿਲੀ ਸੀ ਡੈਡ ਬੋਡੀ?
ਲੜਕੀ ਦਾ ਜਿਸ ਨਾਲ ਰੁਕਿਆ, ਆਧਾਰ ਕਾਰਡ ਮਿਲਿਆ ਤਾਂ ਉਸ ਦੇ ਵਿੱਚ ਕੀ ਆਇਡੈਂਟੀਫਾਈਡ ਹੋਇਆ ਲੜਕੀ ਦਾ ਨਾਮ?
ਦੇਖੋ, ਇਹ ਤਫਤੀਸ਼ ਦਾ ਵਿਸ਼ਾ ਹੈਗਾ, ਅਸੀਂ ਕੁਝ ਚੀਜ਼ਾਂ ਇਨਵੈਸਟੀਗੇਸ਼ਨ ਡਾਇਰੈਕਟਲੀ ਡਿਸਕਲੋਜ਼ ਨਹੀਂ ਕਰ ਸਕਦੇ। ਹਰੇਕ ਬੰਦੇ ਦੀ ਆਪਦੀ ਆਪਣੀ ਪ੍ਰਾਈਵੇਸੀ ਹੈਗੀ ਆ। ਤੇ ਹੋਟਲ ਦਾ ਨਾਂ ਸਿੱਧੂ ਹੈਗਾ ਜੀ, ਗੋਲਡ ਡਿੱਗੀ ਦੇ ਪਿਛਲੇ ਪਾਸੇ ਹੈ।
ਹੋਟਲ ਦਾ ਕੀ ਨਾਮ ਹੈ ਔਰ ਕੀ
ਜਿਹੜਾ ਤੁਸੀਂ ਸਵਾਲ ਕੀਤਾ ਹੈਗਾ ਕਿ ਇਹ ਕਿਸ ਤਰ੍ਹਾਂ ਮੌਤ ਜਾਂ ਕਿਸ ਤਰ੍ਹਾਂ ਉਹਦੀ ਕੰਡੀਸ਼ਨ ਸੀਗੀ, ਪਹਿਲੀ ਨਜ਼ਰੇ ਦੇਖਣ ਤੋਂ ਕੋਈ ਐਸੀ ਗੱਲ ਨਹੀਂ ਲੱਗ ਰਹੀ ਸਿੱਧੇ ਤੌਰ ਤੇ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਚੀਜ਼ ਕਿਸ ਨਾਲ ਇਸ ਦੀ ਮੌਤ ਜਾਪਦੀ ਹੈ, ਇਸ ਲਈ ਹੀ ਇਸ ਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ।
ਹਾਂਜੀ।
ਕੱਪੜੇ ਵਗੈਰਾ ਪਾਏ ਹੋਏ ਸੀ ਜਾਂ ਡਰੈਸ ਸੀਗੇ?
ਦੇਖੋ, ਉਹ ਆਪਦੇ ਕਿਹੜਾ ਹੈਗਾ ਉਹਦੇ ਵਿੱਚ ਨਾਈਟ ਮਤਲਬ ਕਿ ਸਿਵਲ ਯੂਨੀਫਾਰਮ ਤੋਂ ਕੈਜ਼ੂਅਲ ਡਰੈਸ ਦੇ ਵਿੱਚ ਨਹੀਂ ਸੀਗਾ, ਆਪਣੇ ਕਿਹੜਾ ਹੈਗਾ ਟੀ-ਸ਼ਰਟ ਜਾਂ ਉਹਦੇ ਵਿੱਚ ਸੀਗਾ, ਲੇਕਿਨ ਹਜੇ ਕਿਹੜਾ ਹੈਗਾ ਅੱਗੇ ਅਸੀਂ ਦੇਖ ਰਹੇ ਹਾਂ।
ਸਰ, ਇਹ ਵੀ ਦੱਸਿਆ ਜਾ ਰਿਹਾ ਵੀ ਉਹ ਕੋਈ ਟੈਟੂ ਦਾ ਕੰਮ ਕਰਦਾ ਸੀ ਜੀ, ਟੈਟੂ ਬਣਾਉਂਦਾ ਜੀ।
ਦੇਖੋ ਜੀ, ਇਨੀਸ਼ੀਅਲ ਗੱਲ ਹੈਗੀ ਆ, ਹਜੇ ਤਾਂ ਫਿਲਹਾਲ ਅਸੀਂ ਬਿਆਨਾਂ ਤੋਂ ਬਾਅਦ ਉਹਨੂੰ ਡੈੱਡ ਬੋਡੀ ਨੂੰ ਕਿਹੜਾ ਮੋਰਚਰੀ ਦੇ ਵਿੱਚ ਦਾਖਲ ਕਰਵਾਇਆ ਤੇ ਅੱਗੇ ਕਿਹੜਾ ਹੈਗਾ ਅਸੀਂ ਤਫਤੀਸ਼ ਦੌਰਾਨ ਇਸ ਚੀਜ਼ਾਂ ਨੂੰ।
ਅੱਛਾ, ਇਹ ਕਲੀਅਰ ਹੈ ਵੀ ਉਹਦੇ ਨਾਲ ਇੱਕ ਲੜਕੀ ਵੀ ਸੀ?
ਦੇਖੋ, ਕਿਹੜਾ ਹੋਟਲ ਦੇ ਵਿੱਚੋਂ ਸਾਨੂੰ ਨਾਮ ਪਤੇ ਮਿਲੇ ਆ ਜਾਂ ਡਾਕੂਮੈਂਟਸ ਮਿਲੇ ਆ, ਉਸ ਤੋਂ ਹੈ ਕਿ ਇਸ ਦੇ ਨਾਲ ਇਹ ਸਾਥੀ ਨਾਲ ਰੁਕਿਆ ਸੀ ਕੱਲ।
ਸਰ, ਡੈਡ ਬੋਡੀ ਕਿੰਨੇ ਵਜੇ ਮਿਲੀ ਸੀ?
ਦੇਖੋ, ਸਾਨੂੰ ਇਤਲਾਹ ਇਹ ਕਬੀਰ ਦੁਪਹਿਰੇ ਮਿਲੀ ਸੀ ਕਰੀਬ 12 ਕੁ ਵਜੇ।
ਤੇ ਹੋਟਲ ਵਾਲਿਆਂ ਦਾ ਵੀ ਕੋਈ ਨਾਮ ਵਗੈਰਾ ਤਾਂ ਨਹੀਂ ਸ਼ਾਮਿਲ ਕੀਤਾ ਜਾਂਚ ਦੇ ਵਿੱਚ?
ਦੇਖੋ, ਹੋਟਲ ਦਾ ਕਿੱਥੋਂ ਤੱਕ ਸਵਾਲ ਆ, ਉੱਥੇ ਆਪਾਂ ਇਹੀ ਦੇਖਿਆ ਜਾ ਸਕਦਾ ਹੁੰਦਾ ਸ਼ੁਰੂ ਦੇ ਵਿੱਚ ਕਿਸੇ ਨਾਬਾਲਗ ਨੂੰ ਜਾਂ ਬਿਨਾਂ ਡਰੈਸ ਤੋਂ ਨਾ ਰੱਖਿਆ ਹੋਵੇ, ਲੇਕਿਨ ਮੁੱਢਲੇ ਤੌਰ ਤੇ ਹੋਟਲ ਨੇ ਆਪਣੀ ਕਿਹੜੀ ਕਾਰਵਾਈ ਜਾਂ ਕੰਡੀਸ਼ਨਸ ਨੂੰ ਪੂਰਾ ਕੀਤਾ ਹੋਇਆ, ਲੇਕਿਨ ਫਿਰ ਵੀ ਅਸੀਂ ਕਿਹੜਾ ਹੈਗਾ ਇਸ ਨੂੰ ਪੜਤਾਲ ਦੇ ਵਿੱਚ ਦੇਖ।
ਕਾਰਵਾਈ ਹੈ ਉਹ ਠੀਕ ਹੈ।